ਇਹ ਤਸਵੀਰਾਂ ਜੋ ਤੁਸੀਂ ਵੇਖ ਪਾ ਰਹੇ ਹੋ, ਫਿਰੋਜ਼ਪੁਰ ਦੇ ਮਮਦੋਟ ਇਲਾਕੇ ਦੀਆਂ ਨੇ, ਜਿੱਥੇ ਦੱਸਿਆ ਜਾਂਦਾ ਹੈ ਕਿ ਇੱਕ ਮੁੰਡੇ ਦੇ ਵਿਆਹ ਦੇ ਵਿੱਚ ਹਾਈ ਵੋਲਟੇਜ ਡਰਾਮਾ ਹੋ ਗਿਆ। ਪਿੰਡ ਲੱਖਾ ਸਿੰਘ ਵਾਲਾ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਇੱਕ ਨੌਜਵਾਨ ਦੇ ਵੱਲੋਂ ਵਿਆਹ ਰਚਾਇਆ ਜਾ ਰਿਹਾ ਸੀ, ਪਰ ਇਸੇ ਵਿਆਹ ਦੇ ਦਰਮਿਆਨ ਇੱਕ ਕੁੜੀ ਪਹੁੰਚ ਜਾਂਦੀ ਹੈ ਤੇ ਇਸ ਕੁੜੀ ਦੇ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਉਹ ਇਸ ਨੌਜਵਾਨ ਦੀ ਪਹਿਲੀ ਘਰਵਾਲੀ ਹੈ, ਯਾਨੀ ਕਿ ਨੌਜਵਾਨ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਹੈ। ਇਹ ਦਾਅਵਾ ਉਸ ਦੂਜੀ ਕੁੜੀ ਦੇ ਵੱਲੋਂ ਕੀਤਾ ਜਾਂਦਾ ਹੈ ਤੇ ਮੌਕੇ ਦੇ ਉੱਤੇ ਹਾਈ ਵੋਲਟੇਜ ਡਰਾਮਾ ਵੇਖਣ ਨੂੰ ਮਿਲਦਾ ਹੈ। ਦੱਸਿਆ ਜਾਂਦਾ ਹੈ ਕਿ ਲਾੜਾ ਬਣੇ ਨੌਜਵਾਨ ਦੀ ਪਹਿਲੀ ਘਰ ਵਾਲੀ ਉੱਥੇ ਪਹੁੰਚੀ ਹੈ। ਉਸਨੇ ਵਿਆਹ ਨੂੰ ਰੁਕਵਾ ਦਿੱਤਾ ਤੇ ਦੋਵੇਂ ਪਾਸੇ ਤਿੱਖੀ ਬਹਿਸ ਹੋਈ ਹੈ। ਇਸ ਬਹਿਸ ਵਸਈਏ ਦੇ ਦੌਰਾਨ ਦੱਸਿਆ ਜਾਂਦਾ ਹੈ ਕਿ ਮੌਕੇ ਤੇ ਪੁਲਿਸ ਵੀ ਸੱਦ ਲਈ ਗਈ ਹੈ। ਫਿਲਹਾਲ ਪੁਲਿਸ ਨੇ ਭਾਵੇਂ ਦੋਵੇਂ ਧਿਰਾਂ ਨੂੰ ਲੜਨ ਤੋਂ ਬਚਾ ਲਿਆ, ਪਰ ਲਾੜਾ ਬਣੇ ਨੌਜਵਾਨ ਨੂੰ ਹਿਰਾਸਤ ਵਿੱਚ ਲੈ ਕੇ ਪੁਲਿਸ ਵੱਲੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਵੇਲੇ ਦੀ ਜੋ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਕਸਬਾ ਮਮਦੋਟ ਦੀਆਂ ਨੇ। ਫਿਰੋਜ਼ਪੁਰ ਇਲਾਕੇ ਦਾ ਕਸਬਾ ਹੈ ਮਮਦੋਟ, ਜਿੱਥੇ ਲੱਖਾ ਸਿੰਘ ਵਾਲਾ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਦੱਸਿਆ ਕਿ ਇੱਕ ਵਿਆਹੇ ਨੌਜਵਾਨ ਦੇ ਵੱਲੋਂ ਆਪਣੀ ਪਹਿਲੀ ਘਰਵਾਲੀ ਦੇ ਹੁੰਦੇ ਹੋਏ ਉਸ ਨੂੰ ਬਿਨਾਂ ਤਲਾਕ ਦਿੰਦਿਆਂ ਹੀ ਚੋਰੀ ਛਿਪੇ ਦੂਜਾ ਵਿਆਹ ਰਚਾਇਆ ਜਾ ਰਿਹਾ ਸੀ। ਬਸ ਫਿਰ ਕੀ ਸੀ, ਦੂਜਾ ਵਿਆਹ ਕਰਵਾ ਰਹੇ ਇਸ ਮੁੰਡਾ ਜਿਵੇਂ ਪੰਡਾਲ ਦੇ ਵਿੱਚ ਲਾੜਾ ਬਣ ਕੇ ਬੈਠਿਆ ਤੇ ਇਸੇ ਦਰਮਿਆਨ ਉਸ ਦੀ ਪਹਿਲੀ ਘਰਵਾਲੀ ਮੌਕੇ ਤੇ ਪਹੁੰਚ ਗਈ। ਪਹਿਲੀ ਘਰਵਾਲੀ ਨੇ ਆ ਕੇ ਮੌਕੇ ਤੇ ਆ ਕੇ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਉਸਨੇ ਆਪਣੇ ਵਿਆਹ ਦੀਆਂ ਤਸਵੀਰਾਂ ਤੱਕ ਸਾਂਝੀਆਂ ਕੀਤੀਆਂ ਨੇ ਲੋਕਾਂ ਦੇ ਨਾਲ, ਦਿਖਾਇਆ ਕਿ ਕਿਵੇਂ ਨੌਜਵਾਨ ਨੇ ਉਸ ਦੇ ਨਾਲ ਪਹਿਲਾਂ ਹੀ ਵਿਆਹ ਰਚਾਇਆ ਹੋਇਆ ਤੇ ਹਲੇ ਤਾਂ ਉਸ ਨੂੰ ਤਲਾਕ ਵੀ ਨਹੀਂ ਮਿਲਿਆ, ਉਸ ਦੇ ਬਾਵਜੂਦ ਇਹ ਮੁੰਡਾ ਦੂਜਾ ਵਿਆਹ ਰਚਾਉਣ ਜਾ ਰਿਹਾ ਸੀ, ਯਾਨੀ ਕਿ ਦੂਜੀ ਕੁੜੀ ਦੇ ਨਾਲ ਵੀ ਇਸ ਕੁੜੀ ਦਾ ਕਹਿਣਾ ਕਿ ਧੋਖਾ ਕਰਨ ਜਾ ਰਿਹਾ ਸੀ। ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਇੰਨਾ ਜ਼ਿਆਦਾ ਬਹਿਸ ਬਸਈਆ ਹੋਇਆ ਕਿ ਪੂਰਾ ਪਿੰਡ ਮੰਨੋ ਉੱਥੇ ਇਕੱਠਾ ਹੋ ਗਿਆ ਹੋਵੇ। ਵਿਆਹ ਸਮਾਗਮ ਜੰਗ ਦਾ ਮੈਦਾਨ ਬਣਿਆ ਨਜ਼ਰ ਆਇਆ। ਪੁਲਿਸ ਉੱਥੇ ਮੌਕੇ ਤੇ ਸੱਦ ਲਈ ਗਈ। ਪੁਲਿਸ ਟੀਮ ਦੇ ਵੱਲੋਂ ਉਸ ਨੌਜਵਾਨ ਨੂੰ, ਲਾੜਾ ਬਣੇ ਨੌਜਵਾਨ ਨੂੰ ਹਿਰਾਸਤ ਵਿੱਚ ਲੈ ਕੇ ਲੜਾਈ ਝਗੜਾ ਦਾ ਟਾਲ ਦਿੱਤਾ ਗਿਆ। ਉਸ ਨੌਜਵਾਨ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਸੱਚਮੁੱਚ ਉਸਨੇ ਪਹਿਲਾ ਵਿਆਹ ਕਰਾਇਆ ਹੋਇਆ ਸੀ ਤੇ ਦੂਜੇ ਵਿਆਹ ਵੇਲੇ ਜੋ ਦੱਸਿਆ ਜਾਂਦਾ ਹੈ ਕਿ ਲਾੜੀ, ਜੋ ਪਹਿਲੀ ਲਾੜੀ ਹੈ, ਉਹ ਮੌਕੇ ਤੇ ਪਹੁੰਚੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਉੱਤੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਨੇ ਦੱਸਿਆ ਜਾਂਦਾ ਹੈ ਕਿ ਪੁਲਿਸ ਤੋਂ ਪਹਿਲੀ ਪਤਨੀ ਨੇ ਇਨਸਾਫ ਦੀ ਮੰਗ ਕੀਤੀ ਹੈ। ਉਹ ਕਹਿੰਦੀ, ਮੇਰੇ ਰਹਿੰਦਿਆਂ ਦੂਜਾ ਵਿਆਹ ਕਿਵੇਂ ਕਰਾਇਆ ਜਾ ਸਕਦਾ ਹੈ? ਫਿਲਹਾਲ ਦੂਜਾ ਵਿਆਹ ਕਰਾਉਣ ਵੇਲੇ ਜੋ ਉਸ ਕੁੜੀ ਨਾਲ ਵਿਆਹ ਕਰਵਾਇਆ ਜਾ ਰਿਹਾ ਹੈ, ਕਿ ਇਸ ਨੇ ਉਸ ਨੂੰ ਵੀ ਕੁਝ ਦੱਸਿਆ ਜਾਂ ਨਹੀਂ, ਵੱਡੇ ਸਵਾਲ ਉੱਥੇ ਜ਼ਰੂਰ ਖੜੇ ਕੀਤੇ ਨੇ। ਪਿੰਡ ਲੱਖਾ ਸਿੰਘ ਵਾਲਾ ਮਮਦੋਟ ਦੀ ਇਹ ਵਾਰਦਾਤ ਹੈ, ਜਿੱਥੇ ਪਹਿਲੇ ਵਿਆਹ ਦੀ ਘਰਵਾਲੀ ਪਤਨੀ ਪਤੀ ਹੈ, ਜੋ ਪਤੀ ਦੂਜਾ ਵਿਆਹ ਰਚਾਉਣ ਜਾ ਰਿਹਾ ਸੀ, ਦੂਜੀ ਕੁੜੀ ਨਾਲ ਵਿਆਹ ਕਰਾਉਣ ਜਾ ਰਿਹਾ ਸੀ, ਉਸਨੇ ਮੌਕੇ ਤੇ ਪਹੁੰਚ ਕੇ ਫਿਲਹਾਲ ਮੌਕੇ ਦੇ ਉੱਤੇ ਵੱਡਾ ਹੰਗਾਮਾ ਖੜਾ ਕਰ ਦਿੱਤਾ ਤੇ ਇਸ ਹੰਗਾਮੇ ਦੇ ਵਿਚਾਲੇ ਪੂਰਾ ਪਿੰਡ ਮਮਦੋਟ, ਦੱਸਿਆ ਜਾਂਦਾ ਕਿ ਲੱਖਾ ਸਿੰਘ ਵਾਲਾ ਪਿੰਡ ਇਕੱਠਾ ਹੋ ਗਿਆ। ਲੋਕਾਂ ਦੇ ਵੱਲੋਂ ਜਿਉਂ-ਤਿਉਂ ਇਸ ਪੂਰੇ ਮਾਮਲੇ ਨੂੰ ਲੈ ਕੇ ਬਹਿਸਬਾਜ਼ੀ ਸ਼ੁਰੂ ਕਰ ਦਿੱਤੀ ਗਈ। ਲੋਕਾਂ ਨੂੰ ਨਿਬੇੜਨ ਦੀ ਕਾਫੀ ਕੋਸ਼ਿਸ਼ ਕੀਤੀ ਗਈ, ਪਰ ਮਾਮਲਾ ਤੂਲ ਫੜਦਾ ਗਿਆ, ਕਿਉਂਕਿ ਪਹਿਲੀ ਘਰ ਵਾਲੀ ਨੇ ਆ ਕੇ ਜ਼ਬਰਦਸਤ ਹੰਗਾਮਾ ਕੀਤਾ। ਉਸਨੇ ਤਸਵੀਰਾਂ ਵਿਖਾਈਆਂ ਕਿ ਕਿਵੇਂ ਇਸ ਨੌਜਵਾਨ ਨੇ ਪਹਿਲਾਂ ਹੀ ਉਸ ਦੇ ਨਾਲ ਵਿਆਹ ਕੀਤਾ ਹੋਇਆ ਸੀ।
ਪਹਿਲਾ ਵਿਆਹ ਨੌਜਵਾਨ ਦੱਸਿਆ ਜਾਂਦਾ ਕਿ ਹਲੇ ਪਹਿਲੀ ਘਰ ਵਾਲੀ ਨੂੰ ਤਲਾਕ ਨਹੀਂ ਦਿੱਤਾ ਤੇ ਦੂਜੀ ਦੇ ਨਾਲ ਲਾਵਾਂ ਕਰਾਉਣ ਜਾ ਰਿਹਾ ਸੀ। ਪੰਡਾਲ ਦੇ ਵਿੱਚ ਬੈਠਾ ਸੀ, ਘਰ ਦੇ ਵਿੱਚ ਵਿਆਹ ਦਾ ਸਮਾਗਮ ਚੱਲ ਰਿਹਾ ਸੀ, ਵਿਆਹ ਕਰਵਾਉਣ ਵਾਲਾ ਹੀ ਸੀ ਕਿ ਇਸੇ ਦਰਮਿਆਨ ਪਹਿਲੀ ਘਰ ਵਾਲੀ ਪਹੁੰਚ ਕੇ ਹੰਗਾਮਾ ਕਰ ਦਿੱਤਾ ਤੇ ਪੁਲਿਸ ਨੂੰ ਸੱਦ ਕੇ ਫਿਲਹਾਲ ਮੁੰਡਾ ਪੁਲਿਸ ਦੇ ਹਵਾਲੇ ਕਰ ਦਿੱਤਾ, ਹਿਰਾਸਤ 'ਚ ਲਿਆ ਪੁਲਿਸ ਨੇ।
ਪਿੰਡ ਇੱਥੇ ਲਾੜੀਆਂ, ਮੇਗਾ ਪੰਜ ਗਰਾਈ ਠਾੜ, 2021 ਫਰਵਰੀ 2।
ਹਾਂਜੀ। ਕਿਹਦੇ ਨਾਲ ਵਿਆਹ?
ਪਰਮਜੀਤ ਨਾਲ।
ਪਰਮਜੀਤ ਨਾਲ?
ਹਾਂ।
ਤੇ ਕੀ ਕੁੱਟਮਾਰ ਕੀਤੀ ਕੀ ਕਾਰਨ?
ਹਾਂਜੀ, ਕੁੱਟਮਾਰ ਕਰਕੇ ਕੱਢ ਦਿੱਤਾ ਨੇ।
ਕਿੰਨੀ ਦੇਰ ਹੋ ਗਈ ਕੱਢੇ ਨੂੰ?
4 ਸਾਲ ਹੋ ਗਏ।
ਤੁਹਾਡੇ ਕੋਈ
ਕੋਈ ਕੇਸ ਵੀ ਚੱਲਦਾ?
ਹਾਂਜੀ।
ਕਿੱਥੇ ਚੱਲਦਾ?
ਪਹਿਲਾਂ ਇੱਥੇ ਵਾਹਵਾ ਸੈਲਰ ਚ ਮੈਡਮ ਤੇ ਦਰਖਾਸਤ, ਉੱਥੇ ਰਾਜੀਨਾਮਾ ਨਾ ਕਰਾ ਕੇ ਕਹਿੰਦੇ ਲੈ ਜਾਂਗੇ, ਮੁੜ ਕੇ ਲੈਣ ਹੀ ਨਹੀਂ ਆਏ, 3-4 ਸਾਲ ਹੋ ਗਏ।
ਹੂੰ ਹੂੰ। ਅੱਛਾ।
ਹਾਂ, ਤੇ ਅੱਜ ਹੁਣ ਨਵਾਂ ਵਿਆਹ ਕਰਾਉਣ ਲੱਗੇ ਨੇ।
ਕੀ ਵਿਆਹ ਕਰਾਉਂਦਾ ਪਿਆ ਸੀ ਦੂਜਾ?
ਹਾਂਜੀ, ਤੇ ਇਹ ਇੱਥੋਂ ਹੁਣ ਵੀ ਰੰਗੀ ਹੱਥੀਂ ਫੜੇ ਗਏ ਹੁਣ।
ਕਿਸ ਤੇ ਫੜ ਕੇ ਲਿਆਂਦਾ?
ਹਾਂ।
ਹੁਣ ਕਿੱਥੇ ਦਿੱਤਾ?
ਇੱਥੇ ਹਾਂ, ਮਮਦੋਟ ਥਾਣੇ 'ਚ।
ਪੁਲਿਸ ਨੂੰ ਫੜਾਇਆ?
ਹਾਂਜੀ।
ਹੁਣ ਕੀ ਕਾਨੂੰਨੀ ਕਾਰਵਾਈ ਦੀ ਮੰਗ?
ਕਾਨੂੰਨੀ ਕਾਰਵਾਈ ਇਹੋ ਹੀ ਕੀਤੀ ਜਾਵੇ ਵੀ ਸਾਡੀ ਸੁਣਾਈ ਕੀਤੀ ਜਾਵੇ ਜ਼ਰੂਰ।
ਬਿਨਾਂ ਤੁਹਾਨੂੰ ਤਲਾਕ ਦਿੱਤਾ ਹੈ?
ਨਹੀਂ, ਤਲਾਕ ਨਹੀਂ ਦਿੱਤਾ।
ਬਿਨਾਂ ਤਲਾਕ ਦਿੱਤੇ ਕਰ?
ਹਾਂ, ਇੱਕ ਤਰਫੀ ਆਪ ਵੀ ਕੇਸ ਜਿੱਤਾ ਫਿਰਦਾ ਤੇ ਮੇਰਾ ਤਲਾਕ ਹੋ ਗਿਆ, ਪਰ ਤਲਾਕ ਨਹੀਂ ਅਸਾਂ ਦਿੱਤਾ।
ਹੂੰ। ਅੱਜ ਤੁਸੀਂ ਇਹਦੀ ਪੜਤਾਲ ਸਵੇਰ ਦੀ ਕਰ ਰਹੇ ਸੀ?
ਹਾਂਜੀ, 4 ਵਜੇ ਦੇ ਸਵੇਰ ਦੇ ਬੰਦੇ ਕੋ ਕਿੱਥੇ ਖਲਵਾਰੇ, ਕੋ ਕਿੱਥੇ ਖਲਾ।
ਤੇ ਤੁਹਾਨੂੰ ਪਤਾ ਲੱਗ ਰਿਹਾ ਸੀ ਇੱਥੇ ਵਿਆਹ ਸੀ ਇਹਨਾਂ ਕਿਤੇ?
ਹਾਂਜੀ, ਪਤਾ ਲੱਗ ਗਿਆ।
ਅੱਛਾ, ਇਹਨੂੰ ਰੰਗੇ ਹੱਥੀਂ ਫੜ ਲਿਆ?
ਹਾਂਜੀ, ਹਾਂਜੀ।
ਕੀ ਬਰਾਤ ਸਮੇਤ? ਬਰਾਤ ਵੀ ਆਈ ਸੀ ਨਾਲ?
ਹਾਂਜੀ। ਹਾਂਜੀ, ਬਰਾਤ ਵੀ ਆਈ ਹੈ।
ਹੂੰ। ਹੁਣ ਕੀ ਮੰਗਦੇ ਹੋ? ਕਾਰਵਾਈ
ਕਾਰਵਾਈ ਹੁਣ ਮੋਟਰਸਾਈਕਲ ਵੀ ਪਹਿਲਾਂ ਮੰਗ ਸੀ ਨਾ, ਮੋਟਰਸਾਈਕਲ ਨਹੀਂ ਦੇਣ ਕਰਕੇ ਤੇ ਮੈਂ ਆਪ ਇੱਕ ਤਰਫੀ ਕੇਸ ਜਿੱਤ ਕੇ ਤਾਂ ਮੇਰਾ ਤਲਾਕ ਹੋ ਗਿਆ ਤੇ ਇਹ ਹੁਣ ਨਵਾਂ ਵੀ ਵਿਆਹ ਵੀ ਕਰਦਾ ਪਿਆ।
ਹੋਣੀ ਚਾਹੀਦੀ। ਹੂੰ ਹੂੰ।
ਉਹ ਨਹੀਂ, ਹੁਣ ਤੁਸੀਂ ਕਾਰਵਾਈ ਕੀ ਚਾਹੁੰਦੇ ਹੋ?
ਕਾਰਵਾਈ
ਕਾਰਵਾਈ ਇਹੋ ਹੀ, ਪੁਲਿਸ ਕਾਰਵਾਈ ਕਰੇ, ਮਦਦ ਕਰੇ, ਜਿਵੇਂ ਨਾ ਕਿਵੇਂ ਮਰਜ਼ੀ ਮਦਦ ਸਾਡੀ ਜ਼ਰੂਰ ਕਰੇ।
ਕਾਨੂੰਨੀ ਕਾਰਵਾਈ।
ਹਾਂ, ਕਾਨੂੰਨੀ ਕਾਰਵਾਈ ਕਰਨ ਜ਼ਰੂਰ। ਗਰੀਬ ਬੰਦੇ ਆ, ਸਾਡੇ ਕੋਲ ਇੰਨੀ ਨਹੀਂ ਗੁੰਜਾਇਸ਼ ਹੈਗੀ ਰੋਜ਼ ਰੋਜ਼ ਦੀ ਬੰਦੇ ਇਕੱਠੇ ਕਰਨੇ, ਭੱਜ ਦੌੜ ਕਰਨੇ, ਇਹ ਨਹੀਂ ਸਾਡੇ ਕੋਲ ਹੋ ਸਕਦਾ।
ਇਹ ਲਾੜੀਆਂ ਵਿੱਚੋਂ ਸੁਣਨ ਵਿੱਚ ਆਈ ਹੈ ਮੈਨੂੰ।
ਕਿਹਦੇ ਕਿਹਦੇ ਘਰੇ ਆਈ ਸੀ ਬਰਾਤ?
ਇਹ ਆਪਣੇ ਜੋਗਿੰਦਰ ਸਿੰਘ ਨਿਹਾਲ ਸਿੰਘ ਦੇ ਉਹਦੀ ਕੁੜੀ ਹੈ ਤੇ ਉਹ ਸਾਨੂੰ ਹੁਣ ਪਤਾ ਲੱਗਿਆ ਹੈ, ਮਸਲਾ ਸਾਡੇ ਕੋਲ ਆਇਆ ਹੈ ਤੇ ਉਹ ਨਾਲ ਆਪਣੇ ਸਰਕਾਰੀ ਮੁਲਾਜ਼ਮ ਆਏ ਨੇ।
ਹਾਂਜੀ ਹਾਂਜੀ।
ਉਹ ਮੁੰਡਾ ਤੇ ਮੁੰਡੇ ਦੇ ਪਿਓ ਨੂੰ ਪੁਲਿਸ ਦੇ ਹਵਾਲੇ ਕਰਨ ਲੱਗੇ।
ਹੂੰ।
ਬਾਕੀ ਅੱਗੇ ਫੈਸਲਾ ਜੋ ਹੋਇਆ ਉਹ ਕਰਨਗੇ।
ਕੀ ਮੁੰਡਾ ਦੂਜਾ ਵਿਆਹ ਕਰਾਉਣ ਜਾ ਰਿਹਾ ਸੀ?
ਬਸ ਸੁਣਿਆ ਹੈ ਕਿ ਵੀ ਦੂਜਾ ਮੁੰਡਾ ਵਿਆਹ ਕਰਾਉਂਦਾ ਪਿਆ ਹੈ ਤੇ ਉਹਨਾਂ ਕੋਲ ਡਾਕੂਮੈਂਟ ਨੇ, ਕੋਰਟ ਦੇ ਆਰਡਰ ਨੇ।
ਕੁੜੀ ਆ ਗਈ ਲੈ ਕੇ?
ਹਾਂਜੀ, ਤੇ ਹਾਂਜੀ, ਤੇ ਮੁੰਡਾ ਪੁਲਿਸ ਦੇ ਹਵਾਲੇ ਕਰਨ ਲੱਗੇ।
ਠੀਕ। ਹੁਣ ਉਹ
ਲੜਕੀ ਮੇਰੇ ਚਾਚੇ ਦੀ ਕੁੜੀ ਹੈ ਜੀ, 6 ਭੈਣਾਂ ਨੇ ਮੇਰੇ ਚਾਚੇ ਦੀ ਕੁੜੀ।
ਹਾਂਜੀ। ਇਹ ਕਿੱਥੇ ਵਿਆਹੀ ਸੀ?
ਤੇ ਕੀ ਹੋਇਆ ਅੱਜ?
ਇਹ ਅੱਜ ਜੀ, ਅੱਜ ਬਰਾਤ ਆਇਆ ਉਹ ਸਰਜੀਤ ਸਿੰਘ ਦਾ ਮੁੰਡੇ ਨੂੰ।
ਪਹਿਲਾਂ ਕਿੱਥੇ ਵਿਆਹੀ ਸੀ?
ਪਹਿਲਾਂ ਇਹ ਕੁੜੀ ਇੱਧਰ ਲਾੜੀਆਂ ਵਿਆਹੀ ਸਰਜੀਤ ਵਾਲੇ।
ਹੂੰ।
ਤੁਹਾਡੀ ਭੈਣ?
ਹਾਂ, ਭੈਣ ਮੇਰੀ ਚਾਚੇ ਦੀ ਕੁੜੀ ਸਰਜੀਤ ਵਾਲੇ ਵਿਆਹੀ ਸੀ, ਪਰ 4 ਸਾਲ ਹੋ ਗਏ, 4 ਸਾਲ ਕੁੜੀ ਬੂਹੇ ਤੇ ਬੈਠੀ ਏ।
ਕਿੰਨੀ ਦੇਰ ਪਹਿਲਾਂ? ਕੁੱਟਮਾਰ ਕਰ?
ਕੁੱਟਮਾਰ ਕਰਦਾ ਸੀ ਪਹਿਲਾਂ ਤੇ ਜੀ ਅਸੀਂ ਇਹਨੂੰ 1.5 ਲੱਖ ਦਾ ਸਮਾਨ ਦਿੱਤਾ।
ਹੂੰ।
ਫਿਰ ਇਹਦਾ ਸ਼੍ਰੋਮਣੀ ਕਮੇਟੀ ਗੁਰਦੁਆਰਾ ਸਾਹਿਬ 'ਚ ਇਹਦਾ ਵਿਆਹ ਹੋਇਆ ਸੀਗਾ ਗੁਰਦੁਆਰੇ, ਉਹ ਵੀ ਸਾਡੇ ਕੋਲ ਪ੍ਰੂਫ ਨੇ, ਪਰ ਇਹਨੇ ਸਾਡੇ ਨਾਲ ਕੋਈ ਵੀ ਨਿਬੇੜੀ ਨਹੀਂ, ਕੋਈ ਗੱਲ ਸਾਡੇ ਨਾਲ ਕਲੀਅਰ ਨਹੀਂ ਕੀਤੀ। ਉਹ ਤੋਂ ਬਾਅਦ ਚ ਇਹਨੇ ਆ ਕੇ ਅੱਜ ਪਿੰਡ ਪਿੰਡ ਲੱਖਾ ਅਲੀ, ਲੱਖਾ ਹਾਜੀ ਦੇ ਵਿੱਚ ਆ ਕੇ ਬਰਾਤ ਆ ਗਿਆ। ਅਸੀਂ ਮੌਕੇ ਤੇ ਕੁੜੀ ਨੂੰ ਲੱਖਾ ਸਿੰਘ ਵਾਲੇ ਆ ਤੇ ਬਰਾਤ ਆਇਆ।
ਲੱਖਾ ਸਿੰਘ।
ਅਸੀਂ ਦੋ ਮੁਲਾਜ਼ਮ ਲਏ ਨੇ ਪੁਲਿਸ ਵਾਲੇ, ਤੇ ਅਸੀਂ ਜਾ ਤੇ ਸਾਰੇ ਪਿੰਡ 40-50 ਜੀਆਂ ਨੇ ਜਾ ਤੇ ਅਸੀਂ ਉੱਥੋਂ ਫੜਿਆ ਤੇ ਅਸੀਂ ਬਰਾਤ ਦੇ ਵਿੱਚੋਂ ਚੱਕਿਆ। ਇਹਨਾਂ ਦੇ ਉਹਨਾਂ ਦੇ ਕੁੜੀ ਦਾ ਇੱਕ ਘਰ ਹੋਰ ਵੀ ਬਰਬਾਦ ਕਰਨ ਡਿਆ, ਹੋਰ ਵੀ ਕਿਸੇ ਧੀ ਭੈਣ ਦਾ ਇਹ ਜਾਂਦਾ, ਉਹਨਾਂ ਦਾ ਵੀ ਮੰਨ ਲਓ ਉਹਨਾਂ ਨਾਲ ਬਰਖਲਾਫੀ ਕਰੇਦਾ। ਤੇ ਇਹ ਬੰਦਾ ਮੰਨ ਲਓ ਇਹੋ ਜਿਹਾ 4 ਸਾਲ ਹੋ ਗਏ ਮੇਰਾ, ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਇਹ ਮੰਗ ਕਰਦੇ ਵੀ ਸਾਨੂੰ ਇਹ ਪ੍ਰਸ਼ਾਸਨ ਤੋਂ ਇਹ ਮੈਂ ਮੰਗ ਕਰਦਾ ਵੀ ਇਹਨੂੰ ਗਰੀਬ ਘਰ ਨੂੰ ਪ੍ਰਸ਼ਾਸਨ ਨੂੰ ਇਹ ਇਨਸਾਫ ਦਵਾਇਆ ਜਾਵੇ ਇਹਨਾਂ ਨੂੰ। ਤੇ ਬਾਕੀ ਇਹਨਾਂ ਦੇ 6 ਕੁੜੀਆਂ ਨੇ। ਮੈਂ ਬਹੁਤ ਬਹੁਤ ਇਹ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਬੰਦੇ ਨੇ 4 ਸਾਲ ਹੋ ਗਏ, ਮੇਰਾ ਚਾਚਾ ਬੇਰੁਜ਼ਗਾਰ ਏ, ਦਿਹਾੜੀ ਜਾਂਦਾ, ਉਹਨੂੰ ਕੋਈ ਉਹਦੇ ਕੋਲ ਤਰੀਕ ਵਾਸਤੇ ਰੁਪਈਆ ਨਹੀਂਗਾ। ਆ ਸਾਰੇ ਜਿੰਨੇ ਮੇਰੇ ਨਾਲ ਬੰਦੇ ਆਏ ਨੇ, ਆਦੇ ਘਰੋਂ ਤੇਲ ਪਾ ਕੇ ਆਏ ਨੇ। ਜਿੰਨੇ ਵੀ ਆ ਬੰਦੇ ਸੰਗਤ ਬੈਠੀ ਹੈ, ਸਾਰੇ ਆਪਣਾ ਤੇਲ ਕੋਲ ਪਾ ਕੇ ਆਏ ਨੇ। ਉਹਨਾਂ ਗਰੀਬਾਂ ਕੋਲ ਤੇ ਇੱਕ ਤੇਲ ਪਾਉਣ ਦੀ ਵੀ ਗੁੰਜਾਇਸ਼ ਨਹੀਂ ਏ। ਮੰਨ ਲਓ ਗੁੰਜਾਇਸ਼ ਉਹ ਤੇਲ ਨਹੀਂ ਪਾ ਸਕਦੇ, ਨਾਲੇ ਆ ਵਿਚਾਰੇ, ਨਾਲੇ ਇਹ 1.5 ਲੱਖ ਦਾ ਮੋਟਰਸਾਈਕਲ ਮੰਗਦਾ ਹੋਰ, ਤੇ ਅਸੀਂ ਇਹਨੂੰ 2.5 ਲੱਖ ਰੁਪਈਏ ਦੇ ਨੂੰ ਦਾਜ ਪਹਿਲਾਂ ਦਿੱਤਾ ਸ਼੍ਰੋਮਣੀ ਕਮੇਟੀ ਨੇ। ਜੀਰੇ ਸ਼੍ਰੋਮਣੀ ਕਮੇਟੀ ਜਿੰਦਾ ਵਿਆਹ ਹੋਇਆ ਸੀ ਗੁੜੀਆ ਦਾ, ਉਹਨਾਂ ਨੇ ਇਹਨੂੰ 1.5 ਲੱਖ ਦਾ ਇਹਨੂੰ ਦਾਜ ਦਿੱਤਾ ਇਹ ਬੰਦੇ ਨੂੰ, ਤੇ 1.5 ਲੱਖ ਇਹਨੂੰ ਅਸੀਂ ਆਪਣੇ ਕੋਲ ਦਿੱਤਾ। ਇਹਨੂੰ 3 ਲੱਖ ਰੁਪਈਆ ਦੇ ਗਿਆ ਤੇ ਜੇ ਮੋਟਰਸਾਈਕਲ ਦੀ ਡਿਮਾਂਡ ਇਹਨੇ ਰੱਖੀ ਹੋਰ।
ਇਹ ਨਵਾਂ ਵਿਆਹ ਕਰਾ ਰਿਹਾ?
ਇਹ ਨਵਾਂ, ਅੱਜ ਨਵਾਂ, ਅੱਜ ਦੀ ਤਰੀਕ, ਅੱਜ ਤਰੀਕ ਕਿੰਨੀ ਹੈ ਜੀ? ਅੱਜ 19 ਤਰੀਕ 5 ਮਈ 2024 ਨੂੰ ਅੱਜ ਫੇਰ ਇਹ ਦੁਬਾਰਾ ਲੱਖੇ ਜੀ ਇੱਕ ਹੋਰ ਧੀ ਭੈਣ ਦਾ ਇਹ ਜ਼ਿੰਦਗੀ ਖਰਾਬ, ਇਹ ਲੱਖੇ ਵਾਲਾ ਅੱਜ ਇੱਕ ਹੋਰ ਜ਼ਿੰਦਗੀ ਖਰਾਬ ਕਰਨ ਡਿਆ ਇਹ ਭੈਣ ਚੋ। ਇਹ ਜਿਹੜਾ ਸਰਜੀਤ ਸਿੰਘ ਹੈ, ਇਹਨੂੰ ਇਨਸਾਫ ਦੇ ਮੈਂ ਬੇਨਤੀ ਕਰਦਾ ਵੀ ਇਨਸਾਫ ਨੂੰ ਮੰਗ ਕੀਤੀ ਜਾਵੇ ਸਾਡੀ।
ਵੀ ਬਰਾਤ ਦਾ ਹੋਇਆ ਤਾਂ ਅਸੀਂ ਪਾਲ ਚੜੇ ਆ ਤੇ ਪਰਮਜੀਤ ਵੀ ਵਿਆਹ ਨਵਾਂ ਕਰਾਉਣ ਲੱਗਾ ਸੀ।
ਕੀ ਕਰਨਾ ਹੈ? ਪਰਮਜੀਤ ਕੀ ਲੱਗਦਾ ਤੁਹਾਡਾ?
ਉਹ ਆਪਣਾ ਪ੍ਰਾਹੁਣਾ।
ਕੀ ਪਹਿਲਾਂ ਤੁਹਾਡੀ ਕੁੜੀ ਨਾਲ ਵਿਆਹ?
ਹਾਂ, ਆਪਣੀ ਕੁੜੀ ਨਾਲ ਵਿਆਹ ਹੋਇਆ ਸੀ।
ਕਿੰਨੀ ਦੇਰ ਪਹਿਲਾਂ ਹੋਇਆ?
4 ਸਾਲ ਹੋ ਗਏ ਨੇ। ਤੇ ਉਦੋਂ ਬਾਅਦ ਤੇ ਹਮ ਜੋ ਮੰਗਾਂ ਮੰਗਣ ਲੱਗ ਪਏ ਮੋਟਰਸਾਈਕਲ ਦੀਆਂ।
ਹਾਂ, ਕੋਈ ਰੌਲਾ ਵੀ ਚੱਲਦਾ ਹੈ ਤੁਹਾਡਾ?
ਹਾਂ, ਰੌਲਾ ਚੱਲਦਾ ਰਿਹਾ, ਮੈਂ ਮੰਡਲ ਚ ਹੋਇਆ ਵਾ ਹਦਰਾ ਹੋਈ ਆ, ਸਾਡੇ ਗੂਠੇ ਲੱਗੇ ਨੇ, ਕੁੜੀ ਤੇ ਕੋਈ ਨੀ ਲੱਗਾ।
ਕੋਈ ਕਾਰਵਾਈ ਨਹੀਂ ਕੀਤੀ ਗਈ ਉਦੋਂ?
ਨਾ, ਅਸੀਂ ਦਰਖਾਸਤਾਂ ਲਾ ਦੇ, ਪੁਲਿਸ ਵਾਲੇ ਆਉਂਦੇ ਸੀ ਤੇ ਹਟ ਜਾਂਦੇ ਸੀ।
ਕੋਈ ਕਾਰਵਾਈ ਨਹੀਂ ਕੀਤੀ?
ਨਾ, ਕੋਈ ਵੀ ਨਹੀਂ ਸਾਡੀ ਕਾਰਵਾਈ ਸਾਡੀ ਹਣੀਚੀ ਨੇ।
ਅੱਜ ਕੀ ਕਰ ਰਿਹਾ ਸੀ?
ਅੱਜ ਕੁਛ ਨੀ, ਅੱਜ ਹੁਣ ਬਰਾਤ ਲੈ ਤੇ ਚੱਲਾ ਸੀ ਤੇ ਅਸੀਂ ਪਿੱਛਾ ਲਿਆ ਤੇ ਮੈਂ ਆ ਗਏ।
ਬਰਾਤ ਨੂੰ ਫੜਿਆ, ਬਰਾਤ ਦੇ ਵਿੱਚ ਹੀ ਫੜਿਆ?
ਹਾਂ, ਬਰਾਤ ਨੂੰ ਫੜਾ ਹੈ।
ਮੌਕੇ ਤੇ ਤੁਸੀਂ ਪਹੁੰਚੇ, ਵਿਆਹ ਹੋ ਰਿਹਾ ਸੀ?
ਹਾਂ ਹਾਂ, ਵਿਆਹ ਹੋ ਰਿਹਾ ਸੀ ਤੇ ਮੌਕੇ ਤੇ ਫੜਾ ਹੈ।
ਹੁਣ ਕੀ ਉਹਨੂੰ ਫੜ ਕੇ ਪੁਲਿਸ ਲੈ ਕੇ ਆਈ ਹੈ?
ਹਾਂ, ਪੁਲਿਸ ਫੜ ਕੇ ਲੈ ਆਉਂਦਾ ਹੈ ਤੇ ਹੁਣ ਕਾਰਵਾਈ ਸਾਡੀ ਕੀਤੀ ਜਾਵੇ।
ਹੋਣੀ ਚਾਹੀਦੀ।
ਹਾਂ, ਹੋਣੀ ਚਾਹੀਦੀ ਹੈ।
ਇਨਸਾਫ ਚਾਹੀਦਾ।
ਕੁੜੀ ਨੂੰ ਇਨਸਾਫ ਮਿਲਣਾ।
ਆ ਤੇ ਸਾਡੇ ਮਗਰ ਐਵੇਂ ਨਜਾਇਜ਼ ਪੈਸਾ ਲਾਉਂਦਾ 2 ਲੱਖ ਰੁਪਈਆ ਵੀ ਸਾਨੂੰ ਦੇਵਣ। ਵਿਆਹ ਤੂੰ ਮੋੜ ਤਾਂ ਦਿੱਤਾ ਨਹੀਂ ਜਾਂਦਾ ਤੇ ਨਾ ਅਸੀਂ ਪੈਸੇ ਦੇ ਸਕਣੇ। ਹਾਂ।